IndiGo ਦੀ ਫਲਾਈਟ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। IndiGo ਦੇ ਜਹਾਜ਼ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ, ਜਿਸ ਤੋਂ ਬਾਅਦ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਹੋਈ ਹੈ। ਤਾਂ ਮੁੰਬਈ ਏਅਰਪੋਰਟ ਤੇ ਐਮਰਜੈਂਸੀ ਲੈਂਡਿੰਗ ਕਰਵਾਈ ਗਈ ਹੈ। ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇਹ ਫਲਾਈਟ ਕੁਵੈਤ ਤੋਂ ਹੈਦਰਾਬਾਦ ਆ ਰਹੀ ਸੀਗੀ, ਲੇਕਿਨ ਇਸੇ ਦੌਰਾਨ ਹੈਦਰਾਬਾਦ ਹਵਾਈ ਅੱਡੇ ਨੂੰ ਈਮੇਲ ਰਾਹੀਂ ਇੱਕ ਧਮਕੀ ਆਉਂਦੀ ਹੈ। ਉਹਦੇ ਵਿੱਚ ਕਿਹਾ ਜਾਂਦਾ ਹੈ ਕਿ ਫਲਾਈਟ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ। ਤਾਂ ਜਿਸ ਤੋਂ ਬਾਅਦ ਫਲਾਈਟ ਨੂੰ ਐਮਰਜੈਂਸੀ ਲੈਂਡ ਕੀਤਾ ਗਿਆ ਹੈ। ਤਾਂ IndiGo ਦੀ ਫਲਾਈਟ ਦੀ ਮੁੰਬਈ ਏਅਰਪੋਰਟ ਤੇ ਐਮਰਜੈਂਸੀ ਲੈਂਡਿੰਗ ਹੋਈ ਹੈ। ਉਡਾਨ ਦੌਰਾਨ ਦੱਸਦੇ ਕਿ ਫਲਾਈਟ ਨੂੰ ਜਦੋਂ ਬੰਬ ਦੀ ਧਮਕੀ ਮਿਲੀ ਤਾਂ ਫਲਾਈਟ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ। ਜਿਹੜੇ ਯਾਤਰੀ ਇਸ ਫਲਾਈਟ ਦੇ ਵਿੱਚ ਸਵਾਰ ਸੀਗੇ, ਉਹਨਾਂ ਦੇ ਸਾਹ ਸੁੱਕ ਗਏ। ਤਾਂ ਹਾਲਾਂਕਿ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਕਿ ਇਸ ਫਲਾਈਟ ਦੇ ਵਿੱਚ ਕਿੰਨੇ ਕੁ ਯਾਤਰੀ ਸਵਾਰ ਸਨ, ਫਿਲਹਾਲ ਉਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਲੇਕਿਨ ਇਸ ਫਲਾਈਟ ਦੀ ਜਾਂਚ ਹੁਣ ਕੀਤੀ ਜਾ ਰਹੀ ਹੈ। ਮੁੰਬਈ ਏਅਰਪੋਰਟ ਤੇ ਜਹਾਜ਼ ਦੀ ਜਾਂਚ ਲਗਾਤਾਰ ਜਾਰੀ ਹੈ। ਦੱਸਿਆ ਜਾ ਰਿਹਾ ਹੈ ਕਿ ਫਲਾਈਟ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਈਮੇਲ ਰਾਹੀਂ ਭੇਜੀ ਗਈ ਤੇ ਇਹ ਈਮੇਲ ਦਿੱਲੀ ਏਅਰਪੋਰਟ ਨੂੰ ਆਇਆ ਸੀ। ਕੁਝ ਰਿਪੋਰਟਾਂ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਹੈ। ਤਾਂ ਈਮੇਲ ਮਿਲਦੇ ਹੀ ਏਅਰਪੋਰਟ ਪ੍ਰਸ਼ਾਸਨ ਜਿਹੜਾ ਉਹ ਅਲਰਟ ਹੋ ਗਿਆ ਤੇ IndiGo ਦੀ ਫਲਾਈਟ ਨੂੰ ਮੁੰਬਈ ਦੇ ਹਵਾਈ ਅੱਡੇ ਤੇ ਜੋ ਹੈ ਐਮਰਜੈਂਸੀ ਲੈਂਡ ਕਰਵਾਇਆ ਗਿਆ। ਸੋ ਇਹ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੁੰਬਈ ਦੇ ਵਿੱਚ ਜੋ ਹੈ A A three two one two five one N X flight ਜਿਹੜੀ ਹੈ ਏਅਰਬਸ, ਉਸ ਦੀ ਲੈਂਡਿੰਗ ਹੁੰਦੀ ਹੈ, ਐਮਰਜੈਂਸੀ ਲੈਂਡਿੰਗ। ਤੇ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਰਾਤ ਨੂੰ ਕਰੀਬ ਇੱਕ ਵੱਜ ਕੇ ਛਪੰਜਾ ਮਿੰਟ ਤੇ ਕੁਵੈਤ ਤੋਂ ਇਸ ਜਹਾਜ਼ ਨੇ ਉਡਾਨ ਭਰੀ ਸੀ ਤੇ ਫਲਾਈਟ ਨੇ ਅੱਜ ਸਵੇਰੇ ਅੱਠ ਵੱਜ ਕੇ ਦਸ ਮਿੰਟ ਤੇ ਜੋ ਹੈ ਮੁੰਬਈ ਤੇ ਲੈਂਡ ਕੀਤਾ ਹੈ। ਸੋ ਇਹ ਫਲਾਈਟ ਜਿਹੜੀ ਹੈ ਹੈਦਰਾਬਾਦ ਵੱਲ ਨੂੰ ਜਾ ਰਹੀ ਸੀ, ਲੇਕਿਨ ਬੰਬ ਦੀ ਧਮਕੀ ਮਿਲਣ ਤੋਂ ਬਾਅਦ ਇਸ ਫਲਾਈਟ ਨੂੰ ਡਾਇਵਰਟ ਕੀਤਾ ਗਿਆ ਤੇ ਮੁੰਬਈ ਏਅਰਪੋਰਟ ਤੇ ਜੋ ਹੈ ਤੁਰੰਤ ਇਸ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਗਈ ਹੈ। ਤਾਂ ਫਿਲਹਾਲ ਜੋ ਏਅਰਪੋਰਟ ਪ੍ਰਸ਼ਾਸਨ ਹੈ, ਉਹ ਵੀ ਜਾਂਚ ਦੇ ਵਿੱਚ ਜੁਟਿਆ ਹੋਇਆ ਹੈ। ਲਗਾਤਾਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਈਮੇਲ ਕਿਸ ਵੱਲੋਂ ਭੇਜੀ ਗਈ ਸੀਗੀ। ਨਾਲ ਹੀ ਨਾਲ ਦੱਸਦੇ ਕਿ ਹੁਣ ਉਸ ਜਹਾਜ਼ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਜਿਸ ਜਹਾਜ਼ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ। ਤਾਂ ਹੁਣ IndiGo ਦੀ ਫਲਾਈਟ ਦੇ ਵਿੱਚ ਬੈਠੇ ਜਿਹੜੇ ਯਾਤਰੀ ਸੀਗੇ, ਉਹਨਾਂ ਦੇ ਵੀ ਸਾਹ ਸੁੱਕ ਗਏ। ਹਾਲਾਂਕਿ ਸਭ ਨੂੰ ਜਿਹੜਾ ਹੁਣ ਸੁਰੱਖਿਅਤ ਕਿਹਾ ਜਾ ਰਿਹਾ ਕਿ ਬਾਹਰ ਕੱਢਿਆ ਜਾਵੇਗਾ। ਤਾਂ ਫਿਲਹਾਲ ਜਹਾਜ਼ ਦੀ ਜਾਂਚ ਲਗਾਤਾਰ ਜਾਰੀ ਹੈ।